ਅਸੀਂ ਬੜੀ ਵਡਭਾਗੀ ਹਾਂ ਕਿ ਸਾਨੂੰ ਸੇਵਾ ਮਿਲੀ ਇਹ ਸਰਕਾਰਾਂ ਦੀ ਸੇਵਾ ਮਿਲੀ ਹੈ ਔਰ ਬੜੀ ਖੁਸ਼ੀ ਖੁਸ਼ੀ ਨਿਭਾ ਰਹੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਸਿੱਖ ਹਾਂ।
ਔਰ ਸਾਨੂੰ ਈਦ ਉਲ ਫਿਤਰ ਦੀ ਸਾਰਿਆਂ ਨੂੰ ਮੁਬਾਰਕਾਂ, ਵਧਾਈਆਂ ਔਰ ਸਮਾਜ ਨੂੰ ਇੱਕ ਚੰਗੀ ਦੇਣ, ਇੱਕ ਚੰਗੀ ਸਿੱਖਿਆ, ਜੋ ਪਿੱਛੇ ਬੀਤਿਆ ਉਹ ਅਸੀਂ ਆਪਣੇ ਚੰਗਾ ਬੱਚਿਆਂ ਨੂੰ, ਸਮਾਜ ਨੂੰ ਦਈਏ। ਔਰ ਜੇ ਅਸੀਂ ਆਪਣਾ ਆਲਾ ਦੁਆਲਾ ਸਾਂਭ ਲਈਏ, ਆਪਣੇ ਘਰ ਤੋਂ ਸਟਾਰਟ ਕਰ ਲਈਏ, ਤਾਂ ਅਸੀਂ ਸਮਾਜ ਨੂੰ ਵੀ ਕੁਝ ਸਮਝਾ ਸਕਦੇ ਹਾਂ, ਦੇਸ਼ ਨੂੰ ਵੀ ਕੁਝ ਸਮਝਾ ਸਕਦੇ ਹਾਂ। Thank you, ਧੰਨਵਾਦ।
ਅਸੀਂ ਵੀ ਇਹੀ ਕਹਿੰਦੇ ਹਾਂ, ਦੇਖੀ ਆ ਜਿਸ ਤਰ੍ਹਾਂ ਵੀ ਲੈ ਸਕਦੇ ਅਸੀਂ ਗੁਰਬਾਣੀ ਪੜ੍ਹ ਕੇ ਵੀ ਲੈ ਸਕਦੇ ਹਾਂ ਤੇ ਆਪਾਂ ਗੁਰਬਾਣੀ ਪੜ੍ਹਦੇ ਹਾਂ। ਇਸ ਦਰਬਾਰ 'ਚ ਇਹੀ ਸਾਧਨਾ ਹੈ ਕਿ ਬਾਣੀ ਪੜ੍ਹਿਆ ਜਾਂਦਾ ਹੈ ਨਾ। ਉਹਨਾਂ ਨੇ ਕਦੀ ਕਿਹਾ ਕਿ ਤੂੰ ਬਾਣੀ ਕਿਉਂ ਪੜ੍ਹਦੇ? ਅਸੀਂ ਉਹ ਪਰਬਲ ਹੈ ਔਰ ਉਹ ਪਰਵਰਦਿਗਾਰ ਹੈ ਔਰ ਸਾਡੀ ਗ੍ਰੰਥ ਸਾਹਿਬ 'ਚ ਬਾਰ-ਬਾਰ ਆਉਂਦਾ ਹੈ ਪਰਵਰਦਿਗਾਰ, ਗਰੀਬ ਨਿਵਾਜ, ਰਾਮ ਰਹੀਮ, ਬੁੱਲੇ ਸ਼ਾਹ, ਇਹ ਸਭ ਉਹਦੇ ਵਿੱਚ ਹੀ ਸਮਾਇਆ ਹੈ। ਕਹਿੰਦੇ ਕਟ ਕਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਸਾਰੇ ਗਲੀ ਮਹੱਲੇ ਸਾਡੇ ਬਹੁਤ ਸਹਿਯੋਗ ਦਿੱਤੇ, ਸਾਥ ਦਿੰਦੇ ਆ, ਫਿਰ ਰੌਣਕਾਂ ਲੱਗਦੀਆਂ। ਪਰ ਇਹ ਬੱਚੇ ਲੰਗਰ ਵੀ ਬੜੇ ਪਕਾਉਂਦੇ ਆ, ਪਕਾ ਕੇ ਛਕਾਉਂਦੇ ਆ ਸਾਰੇ ਨੂੰ। ਅਸੀਂ ਇਹ ਕਹਿੰਦੇ ਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਮਿਲਿਆ। ਸਭ ਤੋਂ ਵੱਡੀ ਚੀਜ਼ ਹੈ ਜੋ ਇਹ ਸੇਵਾ ਕਰਦੇ ਆ, ਹਰ ਵੀਰਵਾਰ ਸੇਵਾ ਹੁੰਦਾ ਹੈ ਔਰ ਹਰ ਕੋਈ ਮੇਲਾ, ਕੋਈ ਗੁਰਪੁਰਬ, ਚਾਹੇ ਵਾਹਿਗੁਰੂ ਦੀ ਜਿਸ ਭੁੱਖ ਤੇ ਉਤਰੇ ਦੁੱਖ, ਦੁੱਖ ਉਤਰ ਜਾਂਦਾ ਜੋ ਬਾਣੀ ਪੜ੍ਹਦਾ ਇਨਸਾਨ। ਤੋ ਸਾਡੀ ਹੈ ਬਾਣੀ ਨਾਲ ਜੁੜਿਆ ਔਰ ਬਾਣੀ ਨਾਲ ਜੁੜੇ ਰਹਿਣਾ। ਇਹ ਹਾਜੀ ਅਲੀ ਸਰਕਾਰ ਸਾਨੂੰ ਇਹਨਾਂ ਦੀ ਕਵਾਲੀ 'ਚ ਵੀ ਆਉਂਦਾ ਹੈ ਕਿ ਹਿੰਦੂ ਸਿੱਖ, ਉਹਨਾਂ ਨੇ ਇਹ ਬਾਣੀ ਵਿੱਚ ਪਾਇਆ ਹੋਇਆ ਹੈ ਹਿੰਦੂ ਸਿੱਖ ਨੂੰ। ਖਾਸ ਕਰਕੇ ਉਸ ਹਾਜੀ ਅਲੀ ਸਰਕਾਰ ਦੇ ਅਸੀਂ ਜਾਂਦੇ ਹਾਂ ਦਰਬਾਰ 'ਚ, ਉੱਥੇ ਬੜੀ ਔਰ ਮੈਨੂੰ ਇਹ ਨਹੀਂ, ਸ਼ਹੀਦਾਂ ਸਾਹਿਬ ਸਾਡੀ ਨਿਯਮ ਹੈ ਸੇਵਾ।
ਸਭ ਤੋਂ ਪਹਿਲਾਂ ਜੀ ਸਾਡੇ ਦੇਸ਼ ਵਾਸੀਆਂ ਨੂੰ ਔਰ ਸਾਰੇ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਇੱਕ ਬਹੁਤ ਵਧੀਆ ਮੈਸੇਜ ਹੈ ਕਿ ਲੋਕ ਜਿਹੜੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਣ ਤੇ ਇਹਦੇ 'ਚ ਇੱਕ ਚੰਗੀ ਸੇਧ ਲੈਣ। ਅਸੀਂ ਆਪਣੇ ਅਹ ਨੌਜਵਾਨ ਜੀ ਸਾਡੀ ਅਹ ਜਿਸ ਤਰ੍ਹਾਂ ਕਿ ਮੇਰੇ ਟਰੱਕ ਦੇ ਐਜੂਕੇਸ਼ਨ ਸੈੱਲ ਦਾ ਇੰਚਾਰਜ ਆ ਤੇ ਸਾਡਾ ਇਹੀ ਮੈਸੇਜ ਹੁੰਦਾ ਕਿ ਜਿਹੜਾ ਯੰਗ ਪੀੜ੍ਹੀ ਆ, ਯੰਗ ਪੀੜ੍ਹੀ ਨੂੰ ਆਪਾਂ ਜੇ ਬਚਾ ਲਈਏ ਤੇ ਇਕਹੱਤਰ ਪਰਸੈਂਟ ਜਿਹੜਾ ਉਹ ਸਮਝਾਇਆ ਜਾਵੇ ਤੇ ਇਕਹੱਤਰ ਪਰਸੈਂਟ ਐਕਸੀਡੈਂਟ ਘੱਟ ਹੋ ਸਕਦੇ ਆ।
ਕੀ ਮੈਸੇਜ ਦੇਣਾ ਚਾਹੋਗੇ?
ਤੇ ਜੇ ਅਹ ਲੋਕ ਜਿੰਨੇ ਵੀ ਬੱਚੇ ਜਿਹਨਾਂ ਦੀ ਮੌਤ ਹੋ ਰਹੀ ਆ, ਉਹ ਉਹ ਮੌਤਾਂ ਦੀ ਗਿਣਤੀ ਜਿਹੜੀ ਆ ਉਹ ਦਸ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਉਣਾਸਠ ਪਰਸੈਂਟ ਹੈ, ਉਣਹੱਤਰ ਪਰਸੈਂਟ। ਤੇ ਇਹ ਜਿਹੜੀਆਂ ਮੌਤਾਂ ਹੋ ਰਹੀਆਂ ਵਾ, ਇਹ ਤਾਂ ਹੋ ਰਹੀਆਂ ਕਿ ਓਵਰ ਸਪੀਡ, ਨਸ਼ੇ ਦਾ ਗਲਤ ਸੇਵਨ ਕਰਕੇ ਔਰ ਰੋਂਗ ਸਾਈਡ ਤੋਂ। ਇਹ ਸਭ ਤੋਂ ਵੱਡੇ ਜਿਹੜੇ ਤਿੰਨ ਮੁੱਖ ਕਾਰਨ ਹੈ ਜਿਨ੍ਹਾਂ ਕਰਕੇ ਐਕਸੀ- ਐਕਸੀਡੈਂਟ ਹੋ ਰਹੇ ਆ ਤੇ ਇਹਨਾਂ ਐਕਸੀਡੈਂਟਾਂ ਨੂੰ ਅੱਜ ਦੇ
ਅਸੀਂ ਇਹ ਕਰਦੇ ਹਾਂ ਹਰੇਕ ਬੱਚਿਆਂ ਨੂੰ ਔਰ ਸਮਾਜ ਪ੍ਰਤੀ ਮੇਰੀ ਬਹੁਤ ਖਿਆਲ ਹੈ ਕਿ ਅਸੀਂ ਸਮਾਜ ਨੂੰ ਕੁਝ ਦੇਣਾ ਦੇਣਾ।
ਈਦ ਮੁਬਾਰਕ। ਹਾਜੀ ਅਲੀ ਬਾਬਾ ਜੀ ਨੂੰ ਈਦ ਮੁਬਾਰਕ।
ਈਦ ਮੁਬਾਰਕ ਬਾਬਾ ਜੀ।